ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਤਾਂ ਦਸੂਹੇ ਤੋਂ ਚੜੇ ਸੀਗੇ, ਧਰਮਪੁਰ ਮਾਤਾ ਦੇ ਚੱਲੇ ਸੀਗੇ।
ਤੇ ਇਹ ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਇਸ ਤਰ੍ਹਾਂ ਹੀ ਦੇ ਬੱਸ ਲੈ ਕੇ ਵਿੱਚੇ ਮਾਰਤੀ, ਕੁਛ ਨਹੀਂ ਬਚਿਆ।
ਤੇਜ਼ ਸੀਗੀ, ਸਪੀਡ ਸੀਗੀ ਬੱਸ ਦੀ?
ਨਹੀਂ, ਠੀਕ ਹੀ ਸੀਗੀ, ਚਲਾਉਂਦਾ ਨਸ਼ਾ ਕੀਤਾ ਹੀ ਲੱਗਦਾ।
ਤੇ ਕਿੰਨੀ ਸਵਾਰੀਆਂ ਸੀਗੀਆਂ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ।
ਇਹ ਦਸੂਹੇ ਤੋਂ।
ਤੇ ਕਿਸ ਤਰ੍ਹਾਂ ਐਕਸੀਡੈਂਟ, ਕਿਸ ਤਰ੍ਹਾਂ, ਸਪੀਡ ਦੇ ਵਿੱਚ ਸੀਗੀ ਬੱਸ?
ਭਾਜੀ, ਅਸੀਂ ਆਪਣੇ ਧਿਆਨ ਦੇ ਨਾਲ ਏਦਾਂ ਬੈਠੇ ਹੋਏ ਸੀਗੇ ਤੇ ਦੋ ਵਾਰ ਝਟਕਾ ਜਿਹਾ ਮੇਰੀ ਸਾਥੀ ਜੋ ਜ਼ੋਰ ਨਾਲ ਵੱਜੀ ਨਾ ਤੇ ਸਵਾਰੀਆਂ ਨੇ ਪਤਾ ਉਦੋਂ ਤੋਂ ਰੌਲਾ ਆ।
ਸਵਾਰੀਆਂ ਸਾਰੀਆਂ ਰੌਲਾ ਪਾ ਇੱਥੋਂ ਅੱਗੇ ਬਾਈ।
ਮੇਰੀ ਸਾਥੀ ਭਾਜੀ ਠੁੱਕ ਗਈ ਆ।
ਸਪੀਡ ਤੇ ਸੀਗੀ ਬੱਸ ਜਾਂ ਕਿਸ ਤਰ੍ਹਾਂ ਹੋਈ?
ਭਾਜੀ, ਬੱਸ ਸਪੀਡ ਤੇ ਸੀ।
ਪਿੱਛੋਂ ਬੜੀ ਵਧੀਆ ਲਿਆਇਆ ਹੈ, ਇੱਥੇ ਆ ਕੇ ਇਹਦੀ ਮੇਰੇ ਹਿਸਾਬ ਨਾਲ ਤੇ ਅੱਖ ਲੱਗ ਗਈ ਇਹਦੀ, ਇਹਨੇ ਨਾਲ ਹੀ ਥੱਲੇ ਲਾ ਲਈ ਗੱਡੀ।
ਰੋਜ਼ ਹਾਦਸੇ ਹੋ ਰਹੇ, ਪਹਿਲੇ ਵੀ ਹਾਦਸੇ ਬਹੁਤ ਜ਼ਿਆਦਾ ਹੋ ਰਹੇ ਆ, ਲੱਗਦਾ ਨਹੀਂ ਪ੍ਰਸ਼ਾਸਨ ਨੂੰ ਫਿਰ ਰੋਕਣਾ ਚਾਹੀਦਾ, ਚੈਕਿੰਗ ਕਰਨੀ ਚਾਹੀਦੀ ਇਹਨਾਂ ਦੀ?
ਚੈਕਿੰਗ ਕਰਨੀ ਚਾਹੀਦੀ ਸਰ, ਕੁਛ ਨਾ ਕੁਛ ਡਰਾਈਵਰ ਨੇ ਖਾਧਾ ਸੀ।
ਤੇ ਹੁਣ ਡਰਾਈਵਰ ਕਿੱਥੇ ਹੈ?
ਭਾਜੀ, ਡਰਾਈਵਰ ਤਾਂ ਭੱਜ ਗਿਆ, ਲੱਭਾ ਹੀ ਨਹੀਂ ਸਾਨੂੰ।
ਡਰਾਈਵਰ ਵਿੱਚੇ ਸੀ ਪਹਿਲਾਂ, ਹੁਣ ਤੇ ਨਿਕਲ ਗਿਆ।
ਐਕਸੀਡੈਂਟ ਪਿੱਛੇ ਬੜੀ ਸੋਹਣੀ ਬੱਸ ਆਈ ਜੀ, ਇੱਥੋਂ ਵੀ ਲਿਆ ਕੇ ਉਹਨੂੰ ਵਿੱਚ ਮਾਰੀ, ਵਿੱਚ ਉਹ ਸਫੇਦੇ ਵਿੱਚ ਮਾਰੀ।
ਕਿੰਨੀਆਂ ਸਵਾਰੀਆਂ ਸੀਗੀਆਂ?
ਸਵਾਰੀਆਂ ਤਾਂ ਸਾਰੀਆਂ ਸੀਟਾਂ ਭਰੀਆਂ ਹੀ ਸੀ, ਸਿੱਧਾ ਸਵਾਰੀਆਂ ਪਿੱਛੇ ਤਾਂ ਫੁੱਲ ਗੱਡੀ ਆਈ, ਹੌਲੀ ਹੌਲੀ ਤਾਰਦੇ ਆਏ ਨੇ ਸਵਾਰੀਆਂ।
ਸੱਟਾਂ ਤਾਂ ਨਹੀਂ ਲੱਗੀਆਂ ਜ਼ਿਆਦਾ?
ਸੱਟਾਂ ਲੱਗੀਆਂ ਆ ਇੱਥੇ ਲੱਗੀ ਜਿੱਦਾਂ ਗੋਡਿਆਂ ਤੇ ਲੱਗੀਆਂ।
ਐਂਬੂਲੈਂਸ ਪਹੁੰਚੀ ਹੈ ਇੱਥੇ?
ਨਹੀਂ, ਹਜੇ ਕੋਈ ਨਹੀਂ ਆਇਆ ਹਜੇ।